ਇੱਕ ਬਿਰਧ ਬਾਬਾ ਤੁਰਿਆ ਜਾਂਦਾ ਪਿਆ, ਬਾਜ਼ਾਰ ਆ ਗਿਆ। ਜਦੋਂ ਬਾਜ਼ਾਰ ਆਇਆ ਤੇ ਲੁਹਾਰ ਜਿਹੜੇ ਨਾ ਉਹਨੇ ਬਹੁਤ ਸਾਰੀਆਂ ਕੁਹਾੜੀਆਂ ਤਿਆਰ ਕੀਤੀਆਂ ਨੇ। ਬਿਰਧ ਬਾਬੇ ਦੇ ਮਨ 'ਚ ਰਹਿਮ ਆਈ ਵੀ ਇੰਨੀਆਂ ਕੀ ਕਰਨੀਆਂ ਨੇ। ਕਹਿੰਦਾ, ਉਹ ਵੀਰ, ਇਹ ਇੰਨੀਆਂ ਕੁਹਾੜੀਆਂ ਬਣਾਈ ਜਾਂਦਾ, ਇੰਨੀਆਂ ਕੁਹਾੜੀਆਂ ਬਣਾਈ ਜਾਂਦਾ, ਕੀ ਕਰਨੀਆਂ ਨੀ ਇਹ? ਕਹਿੰਦਾ, ਭਾਈ ਗੁਰਮੁਖਾ ਬਾਬਾ ਜੀ, ਰਾਜੇ ਨੇ ਹੁਕਮ ਦਿੱਤਾ ਹੈ, ਉਹ ਜਿਹੜਾ ਫਲਾਣਾ ਬਾਗ ਹੈ ਨਾ, ਉਹਨੂੰ ਕੱਟ ਦੇਣਾ ਤੇ ਉਹਦਾ ਮੈਦਾਨ ਬਣਾ ਦੇਣਾ। ਰਾਜੇ ਨੇ ਆਖਿਆ ਵੀ ਇੱਕ ਹਫ਼ਤੇ ਦੇ ਵਿੱਚ ਇੱਕ ਸੌ ਕੁਹਾੜੀ ਬਣਾ ਕੇ ਤੇ ਤਿਆਰ ਕਰ ਦਿਓ। ਉਹ ਤਿਆਰ ਕਰਨਾ ਪਿਆ। ਬਾਬੇ ਦਾ ਮਨ ਭਰਿਆ ਗਿਆ ਸਾਧ ਸੰਗਤ ਜੀ। ਜਿਉਂ ਤੁਰਿਆ ਬਾਗ ਦੇ ਕੋਲ ਅੱਪੜ ਗਿਆ। ਉਹਦੀ ਸੁੰਦਰਤਾ ਵੇਖੀ, ਉਹਦੀ ਹਰਿਆਵਲ ਵੇਖੀ, ਉਹਦਾ ਰਮਣੀਕ ਪੱਤਰ ਵੇਖੇ, ਬਾਬੇ ਦਾ ਮਨ ਭਰ ਗਿਆ ਤੇ ਹੌਕਾ ਲਿਆ। ਬਾਗ ਦੇ ਵਿੱਚੋਂ ਆਵਾਜ਼ ਆਈ, ਉਹ ਬਾਬਾ, ਇੰਨਾ ਦੁਖੀ ਆ ਕਿਉਂ, ਇੰਨਾ ਹੌਕੇ ਭਰਨਾ ਪਿਆ? ਕਹਿੰਦਾ, ਹਾਂ ਬਾਗ, ਇਹ ਗੱਲ ਇਹ ਤੇਰੇ ਵਾਸਤੇ ਕੁਹਾੜੀਆਂ ਤਿਆਰ ਹੁੰਦੀਆਂ ਨੇ ਪਈਆਂ। ਅੱਜ ਤੋਂ ਸਤਵੇਂ ਦਿਨ ਤੈਨੂੰ ਕੱਟਣ ਦੇ ਵਾਸਤੇ ਇੱਥੇ ਮਨੁੱਖ ਬੰਦੇ ਨੌਕਰ ਲੱਗ ਜਾਣੇ ਨੇ ਰਾਜੇ ਦੇ। ਆਵਾਜ਼ ਆਈ, ਬਾਗ ਕਹਿੰਦਾ, ਬਾਬਾ ਤੂੰ ਜਮਾਂ ਨਾ ਪਰਵਾਹ ਕਰ, ਜਮਾਂ ਨਾ ਡਰ ਤੂੰ, ਮੈਨੂੰ ਕਿਸੇ ਦੀ ਤਾਕਤ ਨਹੀਂ ਕੱਟਣ ਦੀ। ਕਹਿੰਦਾ, ਉਹ ਬਾਗ, ਕੋਈ ਇੰਨਾ ਮਾਣ ਕਰਨਾ ਪਿਆ, ਇੰਨਾ ਮਾਣ ਕਰਨਾ ਪਿਆ? ਕਹਿੰਦਾ, ਹਾਂ, ਕਿਸੇ ਦੀ ਤਾਕਤ ਨਹੀਂ ਮੈਨੂੰ ਕੱਟਣ ਦੀ। ਕਹਿੰਦਾ, ਮੈਨੂੰ ਬੜੀ ਖੁਸ਼ੀ ਦੀ ਗੱਲ ਹੈ, ਬੜੀ ਚੰਗੀ ਗੱਲ ਹੈ। ਬਾਬੇ ਨੇ ਆਪਣੇ ਹਿਰਦੇ 'ਚ ਖੁਸ਼ੀ ਵਸਾਈ ਤੇ ਸੱਜਣੋ ਉਸ ਬਾਗ ਦੀ ਸੁੰਦਰਤਾ ਵੇਖ ਕੇ, ਉਸ ਬਾਗ ਦੀ ਹਰਿਆਵਲ ਵੇਖ ਕੇ, ਉਸ ਬਾਗ ਤੇ ਪ੍ਰਫੁੱਲਤਾ ਵੇਖ ਕੇ ਤੇ ਬਾਬਾ ਆਪਣੇ ਘਰ ਨੂੰ ਜਾਂਦਾ ਪਿਆ, ਆਪਣੇ ਮਨਾਂ 'ਚ ਵਿਚਾਰ ਕਰਦਾ ਪਿਆ ਤੇ ਨਾਲੇ ਦਿਨਾਂ ਦੀ ਗਿਣਤੀ ਕਰੀ ਜਾਂਦਾ ਪਿਆ। ਇਧਰੋਂ ਲੁਹਾਰ ਨੇ ਕੁਹਾੜੀਆਂ ਤਿਆਰ ਕਰ ਦਿੱਤੀਆਂ। ਉਹ ਰਾਜੇ ਦਾ ਬਚਨ ਪੂਰਾ ਕਰਨ ਦੇ ਵਾਸਤੇ ਉੱਥੇ ਲੱਕੜਾਂ ਵੱਢਣ ਲੱਗ ਕੇ ਉਹਨਾਂ ਨੇ ਅੱਧਾ ਬਾਗ ਕੱਟਤਾ ਸਾਧ ਸੰਗਤ 'ਚ। ਬਾਬਾ ਕਹਿੰਦਾ, ਮੈਂ ਜਾ ਤੇ ਆਵਾਂ, ਦੇਖਾਂ ਤੇ ਸਹੀ ਜਾ ਕੇ। ਉਹ ਬਿਰਧ ਬਾਬਾ ਫਿਰ ਚੱਲ ਪਿਆ। ਜਦੋਂ ਬਾਗ ਦੇ ਕੋਲ ਆਇਆ ਨਾ, ਅੱਧਾ ਬਾਗ ਵੇਖਿਆ ਨਾ ਕੱਟਿਆ, ਰੋਣ ਲੱਗ ਪਿਆ, ਰੋਣ ਲੱਗ ਪਿਆ। ਬਾਗ ਚੋਂ ਆਵਾਜ਼ ਆਈ, ਓਏ ਬਾਬਾ ਕੋਈ ਬਾਤ ਨਹੀਂ। ਕਹਿੰਦਾ, ਮੈਨੂੰ ਬੜਾ ਦੁੱਖ ਆਇਆ, ਮੈਂ ਤੈਨੂੰ ਹਫ਼ਤਾ ਪਹਿਲਾਂ ਆਖ ਕੇ ਗਿਆ ਸਾਂ ਨਾ ਵੀ ਤੇਰੇ ਵਾਸਤੇ ਕੁਹਾੜੀਆਂ ਤਿਆਰ ਹੁੰਦੀਆਂ ਨਹੀਂ ਪਈਆਂ ਤੇ ਤੂੰ ਨਾ ਕੱਟਿਆ ਜਾਣਾ, ਤੇ ਤੂੰ ਆਂਹਦਾ ਮੈਨੂੰ ਕੌਣ ਕੱਟਣ ਵਾਲਾ? ਕਹਿੰਦਾ, ਬਾਬਾ ਉਹ ਸਾਨੂੰ ਕੋਈ ਨਹੀਂ ਕੱਟਣ ਵਾਲਾ। ਉਹ ਕਹਿੰਦਾ, ਵੇਖ ਅੱਧਾ ਕੱਟਿਆ ਗਿਆ, ਬਾਕੀ ਆਹ ਘੰਟਿਆਂ ਦਿਨਾਂ ਵਿੱਚ ਸਾਰੇ ਹੀ ਮੈਦਾਨ ਕਰ ਦੇਣਾ। ਕਹਿੰਦਾ, ਬਾਬਾ ਅਸੀਂ ਐਵੇਂ ਨਹੀਂ ਸਾਂ ਕੱਟੇ ਜਾਂਦੇ, ਜੇ ਉਹਨਾਂ ਕੁਹਾੜੀਆਂ ਦੇ ਵਿੱਚ ਸਾਡੇ ਦਰਖਤਾਂ ਦੇ ਨਾਲੋਂ ਸਾਡੇ ਨਾਲੋਂ ਲੱਕੜ ਕੱਟ ਕੇ ਉਹ 'ਚ ਦਸਤਾ ਨਾ ਪਾਉਂਦੇ ਤੇ ਕਿਹਦੀ ਤਾਕਤ ਸੀ ਸਾਨੂੰ ਕੱਟਣ ਦੀ? ਜੇ ਉਹ ਸਾਡੀ ਲੱਕੜੀ ਦੇ ਦਸਤੇ ਬਣੇ ਨੇ, ਉਹਨਾਂ ਕੁਹਾੜੀਆਂ 'ਚ ਪਾਏ ਗਏ ਆ ਤੇ ਤਾਂ ਅਸੀਂ ਕੱਟੇ ਗਏ ਆ। ਸਾਧ ਸੰਗਤ 'ਚ ਮਰਦ ਕਰਦਾ ਪਹਿਲਾਂ ਫੁੱਟ ਪੈਂਦੀ ਬਣਦੀ ਹੈ ਸਾਧ ਸੰਗਤ 'ਚ, ਪਹਿਲਾਂ ਈਰਖਾ ਬਣਦੀ ਹੈ ਤੇ ਫਿਰ ਕਾਰਨ ਬਣਦੇ ਨੇ ਗੁਰੂ ਦੇ ਪਿਆਰੇ। ਅੱਗੋਂ ਫਿਰ ਗੱਲ ਚੱਲਦੀ ਹੈ ਸਾਧ ਸੰਗਤ 'ਚ। ਪਹਿਲਾਂ ਫੁੱਟ ਪਵੇਗੀ, ਈਰਖਾ ਬਣੇਗੀ, ਦੁਬਿਧਾ ਬਣੇਗੀ ਤੇ ਫਿਰ ਕਾਰਨ ਬਣਨਗੇ ਸਾਧ ਸੰਗਤ 'ਚ।